ਹਾਂਜੀ ਵਾਹਿਗੁਰੂ ਜੀ। ਤਾਂ ਦੇਖੋ, ਇੱਕ ਜੀ ਤੁਹਾਡੀ ਗੌਰਮੈਂਟ ਨੇ ਹੋਰ ਚੰਦ ਚਾੜ੍ਹਤਾ ਕਿ ਜਿੰਨਾ ਵੀ ਤੁਹਾਡਾ ਅਧਾਰ ਕਾਰਡ ਦਾ ਡਾਟਾ ਹੈ, ਉਹ ਸਾਰਾ ਹੀ ਐਲੋਨ ਮਸਕ ਦੀ ਇੱਕ ਕੰਪਨੀ ਹੈ ਸਟਾਰਲਿੰਕ ਨੂੰ ਦੇਤਾ ਇੱਕ ਸਮਝੌਤੇ ਦੇ ਤਹਿਤ। ਵੈਸੇ ਵੀ ਅਧਾਰ ਕਾਰਡ ਦਾ ਕੋਈ ਮਤਲਬ ਤਾਂ ਹੈ ਨਹੀਂਗਾ, ਇਹ 'ਚ ਤੁਸੀਂ ਸਾਫ਼ ਦੇਖ ਸਕਦੇ ਹੋ, ਇਹ ਕੋਈ ਨਾਗਰਿਕਤਾ ਦਾ ਪ੍ਰਮਾਣ ਪੱਤਰ ਨਹੀਂ ਹੈਗਾ, ਇਹ ਸਿਰਫ ਇੱਕ ਪਛਾਣ ਪੱਤਰ ਹੈ। ਤੇ ਇਹਦੇ ਵਿੱਚ ਤੁਹਾਡੀ ਸਾਰੀ ਹੀ ਸੈਂਸਿਟਿਵ ਜਾਣਕਾਰੀ, ਸਾਰੀ ਜਾਣਕਾਰੀ, ਤੁਹਾਡੇ ਬੈਂਕ ਦਾ ਅਕਾਊਂਟ, ਤੁਹਾਡੇ ਜ਼ਮੀਨ ਦਾ, ਤੁਹਾਡੇ ਬਿਜਲੀ ਕਨੈਕਸ਼ਨ, ਗੈਸ ਦਾ ਜਾਂ ਮੋਬਾਈਲ ਦੀ ਜਾਣਕਾਰੀ, ਇਹ ਸਾਰਾ ਕੁਝ ਤੁਹਾਡਾ ਅਧਾਰ ਕਾਰਡ ਨਾਲ ਲਿੰਕ ਹੈ। ਤੇ ਇਹਨਾਂ ਨੇ ਚੁੱਪਚਾਪ ਤੁਹਾਨੂੰ ਬਿਨਾਂ ਦੱਸੇ ਇੱਕ ਇਹੋ ਜਿਹੇ ਬੰਦੇ ਦੀ ਕੰਪਨੀ ਸਟਾਰਲਿੰਕ, ਐਲਨ ਮਸਕ ਜਿਹਨੂੰ ਤੁਸੀਂ ਜਾਣਦੇ ਹੀ ਹੋ, ਤੇ ਉਹਨੂੰ ਫੜਾਤਾ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਿਆ। ਤਾਂ ਤੁਸੀਂ ਇਹ ਦੇਖੋ ਕਿ ਕਿੰਨੀ ਕੁ ਤੁਹਾਡੀ ਜਾਣਕਾਰੀ ਸੁਰੱਖਿਅਤ ਹੈ। ਡਾਟਾ, ਜਿੰਨੀਆਂ ਤੁਹਾਡੀਆਂ ਆਈਡੀਆਂ ਬਣ ਰਹੀਆਂ ਨੇ, ਕਿਉਂ ਬਣ ਰਹੀਆਂ ਨੇ, ਸਾਰਾ ਕੁਝ ਤੁਹਾਡਾ ਅਧਾਰ ਕਾਰਡ ਨਾਲ ਹੀ ਲਿੰਕ ਹੈ ਤੇ ਇਹਨੂੰ ਕੋਈ ਵੀ ਚੱਕ ਕੇ ਮੂੰਹ ਕਿਸੇ ਨੂੰ ਵੀ ਦੇ ਸਕਦਾ। ਤਾਂ ਇਹਦੇ ਵਿੱਚ ਵੀ ਇਹੀ ਚਾਲ ਇਹਨਾਂ ਦੀ ਹੋਊਗੀ। ਹੁਣ ਇਹ ਇਹਨੂੰ ਕਿਵੇਂ ਇਸਤੇਮਾਲ ਕਰਦਾ ਹੈ, ਰੱਬ ਜਾਣੇ, ਕਿਉਂਕਿ ਸਟਾਰਲਿੰਕ ਕੀ ਹੈ ਇਹ ਤੁਸੀਂ ਆਪ ਸਰਚ ਕਰ ਲਿਓ ਤੇ ਅਧਾਰ ਕਾਰਡ ਵੀ ਦੇਖ ਲਓ ਕਿੰਨਾ ਕੁ ਸੁਰੱਖਿਅਤ ਹੈ। ਅਸੀਂ ਜਦੋਂ ਸਵਾਲ ਇੰਟਰਨੈਟ 'ਤੇ ਭਰਦੇ ਹਾਂ, ਤੁਸੀਂ ਆਪ ਦੇਖੋ, ਕਹਿੰਦੇ ਵੀ ਇਹ ਕਾਫੀ ਹੱਦ ਤੱਕ ਸੁਰੱਖਿਅਤ ਹੈ, ਮਤਲਬ ਕਿ ਬਿਲਕੁਲ ਸੁਰੱਖਿਅਤ ਨਹੀਂ ਹੈਗਾ। ਤੇ ਇਹਦੀ ਜਾਣਕਾਰੀ ਇਹ ਤਾਂ ਕਹਿੰਦੇ ਨੇ ਵੀ ਤੁਸੀਂ ਆਪ ਜ਼ਿੰਮੇਵਾਰ ਹੋ ਜੀ, ਜੇ ਤੁਸੀਂ ਕਿਸੇ ਨਾਲ ਕੋਈ OTP ਸਾਂਝਾ ਕਰਦੇ ਹੋ, ਕੁਛ ਵੀ ਕਰਦੇ ਹੋ, ਜੇ ਤੁਹਾਡੀ ਜਾਣਕਾਰੀ ਲੀਕ ਹੁੰਦੀ ਹੈ ਤਾਂ ਉਹਦੇ ਨਾਲ ਕੋਈ ਮਤਲਬ ਨਹੀਂ। ਵੈਸੇ ਵੀ ਭਾਰਤ ਸਰਕਾਰ ਕੋਲੇ ਆਪਦਾ ਕੋਈ ਇਹੋ ਜਿਹਾ ਐਪ ਹੈ ਨਹੀਂ ਜਾਂ ਕੁਛ ਸੋਫਟਵੇਅਰ ਹੈ ਨਹੀਂ ਗਾ ਕਿ ਜਿਹਦੇ ਵਿੱਚ ਇਹ ਜਾਣਕਾਰੀ ਸੁਰੱਖਿਅਤ ਹੋਵੇ, ਸਾਰੇ ਬਾਹਰ ਦੇ ਨੇ। ਤੇ ਜੇ ਤੁਸੀਂ ਇੰਟਰਨੈਟ 'ਤੇ ਇੱਕ ਹੋਰ ਚੀਜ਼ ਸਰਚ ਕਰੋਗੇ ਬੜੇ ਕਮਾਲ ਦੀ, ਆਹ ਦੇਖੋ, BBC ਦੀ ਨਿਊਜ਼ ਹੈ ਇਹ 2023 ਦੀ ਕਿ 81 ਕਰੋੜ ਜਿਹੜੇ ਭਾਰਤੀ ਨੇ, ਉਹਨਾਂ ਦਾ ਨਿੱਜੀ ਡਾਟਾ ਜਿਹੜਾ ਅਧਾਰ ਕਾਰਡ ਵਾਲਾ ਸੀਗਾ, ਉਹ ਵਿਕਰੀ ਲਈ ਪਿਆ ਸੀ। ਆਹ ਸਾਰੀ ਨਿਊਜ਼ ਤੁਸੀਂ ਪੜ੍ਹ ਕੇ ਦੇਖ ਲਿਓ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਲੰਮਾ ਚਲਾ ਰਿਹਾ ਫੋਟੋ ਨੂੰ ਕਿ ਉੱਥੋਂ ਜਿਹੜਾ ਹੈਕਰ ਸੀਗਾ, ਜਿਹਨੇ ਉਹ ਕੁਛ ਵੀ ਕੰਮ ਕਰਿਆ ਹੋਣਾ, ਉੱਥੇ ਡਾਰਕ ਵੈਬ 'ਤੇ ਵੀ ਇਹ ਪਿਆ ਸੀ ਸਾਰਾ। ਤਾਂ ਮੈਨੂੰ ਲੱਗਦਾ ਸ਼ਾਇਦ 66 ਕੁ ਲੱਖ ਰੁਪਏ ਦੇ ਵਿੱਚ ਹੀ ਉਹ ਕਹਿ ਰਿਹਾ ਸੀ, ਕਹਿੰਦਾ ਜੀ ਲੈ ਲਓ ਜਿਹਨੇ ਲੈਣਾ। ਮਤਲਬ ਕਿੰਨੀ ਸਸਤੀ ਹੈ ਤੁਹਾਡੀ ਸਾਰੀ ਜਾਣਕਾਰੀ, ਤੁਹਾਡਾ ਬੈਂਕ ਬੈਲੈਂਸ, ਤੁਹਾਡੀ ਜ਼ਮੀਨਾਂ ਦੀਆਂ ਰਜਿਸਟਰੀਆਂ, ਸਾਰਾ ਕੁਛ ਤੁਸੀਂ ਅਧਾਰ ਕਾਰਡ ਨਾਲ ਜੁੜਵਾਈ ਜਾ ਰਹੇ ਹੋ। ਅੱਗੇ ਪਤਾ ਨਹੀਂ ਤੁਹਾਡਾ ਕੀ ਬਣੂਗਾ। ਬਚ ਸਕਦੇ ਹੋ ਬਚ ਲਓ, ਨਹੀਂ ਤਾਂ ਜੀ ਤੁਹਾਡੇ ਨਾਲ ਨਾਲ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਿਲਕੁਲ ਹੀ ਖਤਮ ਕਰ ਦੇਣਾ ਇਹਨਾਂ ਨੇ, ਤੇ ਤੁਸੀਂ ਲੈ ਰਹੇ ਹੋ ਨਜ਼ਾਰੇ।